ਉਸ ਵੇਲੇ ਦੀ ਬਹੁਤ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਇੱਕ ਬੱਚੇ ਦਾ ਕਤਲ ਕੀਤਾ ਗਿਆ। ਬੱਚੇ ਨੂੰ ਕਤਲ ਉਸ ਦੀ ਮਾਂ ਨੇ ਹੀ ਕਰ ਦਿੱਤਾ। ਦੁਬਈ ਜਾਣਾ ਚਾਹੁੰਦੀ ਸੀ ਮਾਂ, ਜਿਸ ਵਜ੍ਹਾ ਦੇ ਨਾਲ ਮਾਂ ਨੇ ਆਪਣੇ ਹੀ 10 ਸਾਲਾਂ ਦੇ ਮਾਸੂਮ ਪੁੱਤ ਨੂੰ ਕਤਲ ਕਰ ਦਿੱਤਾ ਤੇ ਉਸ ਦੀ ਲਾਸ਼ ਵੀ ਲਵਾਰਸਾਂ ਦੇ ਵਾਂਗ ਸੜਕ ਦੇ ਕੰਢੇ ਦੇ ਉੱਤੇ ਸੁੱਟ ਦਿੱਤੀ ਆ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਜਿਹੜੀ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਹਾਂ, ਮਾਨਸਾ ਤੋਂ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾਂਦਾ ਹੈ ਕਿ ਮਾਨਸਾ ਦੇ ਵਿੱਚ ਬੀਤੇ ਦਿਨੀ ਇੱਕ 10 ਸਾਲਾ ਗੁਰਸਿੱਖ ਬੱਚੇ ਦੀ ਲਾਸ਼ ਮਿਲਦੀ ਹੈ। ਮਾਨਸਾ ਦੇ ਬੱਸ ਅੱਡੇ ਤੋਂ ਲਾਸ਼ ਮਿਲਦੀ ਹੈ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਮਾਮਲੇ ਦੀ ਜਾਂਚ ਸ਼ੁਰੂ ਹੁੰਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਇਸ ਜਾਂਚ ਦੇ ਦੌਰਾਨ ਚਾਚੇ ਨੇ ਜਦੋਂ ਪੁੱਤ ਦੀ ਲਾਸ਼ ਦੇਖੀ ਹੈ, ਚਾਚੇ ਨੇ ਆਪਣੇ ਭਤੀਜੇ ਦੀ ਲਾਸ਼ ਵੇਖੀ ਤਾਂ ਉਸ ਨੂੰ ਯਕੀਨ ਹੀ ਨਹੀਂ ਆਇਆ ਕਿ ਉਸ ਦਾ ਭਤੀਜਾ ਇਸ ਤਰੀਕੇ ਲਵਾਰਸਾਂ ਦੇ ਵਾਂਗ ਬੱਸ ਅੱਡੇ ਤੇ ਉਸ ਦੀ ਕੋਈ ਲਾਸ਼ ਛੱਡ ਜਾਵੇਗਾ। ਘਰ ਦੇ ਵਿੱਚ ਪਤਾ ਕੀਤਾ ਗਿਆ ਤਾਂ ਮਾਂ ਨੇ ਕਿਹਾ ਪੁੱਤ ਤਾਂ ਮਾਮਿਆਂ ਦੇ ਘਰ ਗਿਆ ਹੋਇਆ, ਨਾਨਕੇ ਪਿੰਡ ਗਿਆ ਹੋਇਆ। ਇਸ ਪੂਰੇ ਮਾਮਲੇ ਦੀ ਜੋ ਜਾਂਚ ਸ਼ੁਰੂ ਕੀਤੀ ਗਈ, ਕ੍ਰਾਸ ਚੈੱਕ ਕੀਤਾ ਗਿਆ ਤਾਂ ਬਾਅਦ ਵਿੱਚ ਜੋ ਕਹਾਣੀ ਸਾਹਮਣੇ ਆਈ ਹੈ ਉਹ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀ ਹੈ। ਮਾਨਸਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਦੇ ਵਿੱਚ ਕਤਲ ਹੋਇਆ ਹੈ। ਇੱਕ ਕਲਯੁਗੀ ਮਾਂ ਨੇ ਆਪਣੇ ਹੀ ਪੁੱਤ ਨੂੰ ਕਤਲ ਕਰ ਦਿੱਤਾ ਹੈ। 10 ਵਰਿਆਂ ਦੇ ਪੁੱਤ ਨੂੰ ਸਿਰਫ ਇਸ ਲਈ ਕਤਲ ਕਰ ਦਿੱਤਾ ਕਿਉਂਕਿ ਮਾਂ ਵਿਦੇਸ਼ ਜਾਣਾ ਚਾਹੁੰਦੀ ਸੀ। ਵਿਦੇਸ਼ ਜਾਣ ਦੀ ਚਾਹ ਉਸ ਨੂੰ ਇੰਨਾ ਜ਼ਿਆਦਾ ਕਮਲਾ ਕਰ ਦਿੱਤਾ ਉਸ ਨੂੰ ਵਿਦੇਸ਼ ਜਾਣ ਦੀ ਚਾਹ ਨੇ ਕਿ ਆਖਰਕਾਰ ਉਸਨੇ ਆਪਣੇ 10 ਸਾਲ ਦੇ ਮਾਸੂਮ ਪੁੱਤ ਨੂੰ ਹੀ ਜਾਨੋਂ ਮਾਰ ਦਿੱਤਾ। ਦੱਸਿਆ ਤੇ ਵੀ ਜਾ ਰਿਹਾ ਕਿ ਫਿਲਹਾਲ ਪੁੱਤ ਦਾ ਕੋਈ ਆਧਾਰ ਕਾਰਡ ਜਾਂ ਹੋਰ ਕਹਿ ਸਕਦੇ ਹੋ ਜੋ ਪਹਿਚਾਣ ਪੱਤਰ ਨਹੀਂ ਬਣਿਆ ਸੀ, ਜਿਸ ਦੇ ਕਾਰਨ ਪਾਸਪੋਰਟ ਨਹੀਂ ਬਣ ਪਾ ਰਿਹਾ ਸੀ। ਤੇ ਇਸੇ ਵਿਚਾਲੇ ਮਾਂ ਨੂੰ ਇਸ ਗੱਲ ਦਾ ਇਲਮ ਹੋਇਆ ਤੇ ਉਸਨੇ ਇਸ ਪੁੱਤ ਦਾ ਕਤਲ ਕਰ ਦਿੱਤਾ ਹੈ। ਮਾਨਸਾ ਦੇ ਵਿੱਚ ਵੱਡੀ ਵਾਰਦਾਤ ਦੀ ਇਹ ਖਬਰ Live ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ। ਫਿਲਹਾਲ ਪੁਲਿਸ ਨੇ ਮਾਂ ਨੂੰ ਹਿਰਾਸਤ ਵਿੱਚ ਲੈ ਲਿਆ, ਪਰਚਾ ਦਰਜ ਕਰ ਲਿਆ ਗਿਆ ਹੈ। ਫਿਲਹਾਲ ਇਸ ਦੇ ਵਿਚਕਾਰ ਮੇਰੇ ਸਹਿਯੋਗੀ ਪਰਮਦੀਪ ਜੁੜ ਚੁੱਕੇ ਨੇ ਮਾਨਸਾ ਤੋਂ। ਪਰਮਦੀਪ, ਕੀ ਅਪਡੇਟ ਹੈ, ਕਿਵੇਂ ਇੱਕ ਮਾਸੂਮ ਨੂੰ ਉਸ ਦੀ ਮਾਂ ਨੇ ਕਤਲ ਕਰ ਦਿੱਤਾ ਹੈ?
ਅਰੁਣ, ਦੱਸਣਾ ਚਾਹਾਂਗਾ ਵੀ ਇੱਕ ਨਵਾਂ ਮੋੜ ਸਾਹਮਣੇ ਆਉਂਦਾ ਜਦੋਂ ਇਸਦੇ ਪਰਿਵਾਰਕ ਮੈਂਬਰ ਕਹਿ ਸਕਦੇ ਹਾਂ, ਇਸ ਬੱਚੇ ਦਾ ਚਾਚਾ, ਤਾਂ ਉਸਨੇ ਦੱਸਿਆ ਵੀ ਇਹ ਸਾਡਾ ਬੱਚਾ ਜਿਸ ਦਾ ਨਾਮ ਅਗਮਜੋਤ ਹੈ, ਜਿਸ ਦੀ ਉਮਰ 7 ਸਾਲ ਹੈ, ਤਾਂ ਉਸਦੀ ਮਾਂ ਨੂੰ ਜਦੋਂ ਪੁੱਛਿਆ ਗਿਆ ਵੀ ਇਹ ਬੱਚਾ ਮਤਲਬ ਆਪਣਾ ਲੱਗਦਾ, ਤਾਂ ਉਸਨੇ ਇਸ ਗੱਲ ਤੋਂ ਇਨਕਾਰ ਕੀਤਾ ਵੀ ਇਹ ਅਗਮਜੋਤ ਨਹੀਂ ਹੈ। ਤਾਂ ਕਿਤੇ ਨਾ ਕਿਤੇ ਸ਼ੱਕ ਜਤਾਉਂਦੇ ਹੋਏ ਇਹਨਾਂ ਨੇ ਜਦੋਂ ਉਸਨੂੰ ਪੁੱਛਗਿੱਛ ਕੀਤੀ ਉਸ ਮਾਂ ਤੋਂ ਉਸਦੀ ਤੋਂ, ਜਿਸ ਦਾ ਨਾਂ ਜਿਹੜਾ ਵੀਰਪਾਲ ਕੌਰ ਦੱਸਿਆ ਜਾ ਰਿਹਾ, ਤਾਂ ਜਦੋਂ ਉਸ ਤੋਂ ਪੁੱਛਿਆ ਤਾਂ ਫਿਰ ਉਸਨੇ ਜਿਹੜੀ ਇਹ ਗੱਲ ਸਪਸ਼ਟ ਨਹੀਂ ਕੀਤੀ।
ਜੀ,
ਤਾਂ ਫਿਰ ਮਾਨਸਾ ਪਹੁੰਚਦੇ ਨੇ, ਮਾਨਸਾ ਪੁਲਿਸ ਦੇ ਨਾਲ ਰਾਬਤਾ ਹੁੰਦਾ, ਤਾਂ ਪੁਲਿਸ ਦੇ ਸਾਹਮਣੇ ਜਿਹੜੀ ਇਸ ਦੀ ਮਾਂ ਗਈ ਉਹ ਕਬੂਲ ਕਰਦੀ ਹੈ ਵੀ ਆਪਣੇ ਬੱਚੇ ਨੂੰ ਉਸੀ ਨੇ ਜਿਹੜਾ ਮੌਤ ਦੇ ਘਾਟ ਉਤਾਰਿਆ। ਜੀ।
ਤੇ ਪਰ ਕੀ ਕਾਰਨ ਕੀ ਰਿਹਾ? ਪਰਮਦੀਪ, ਦੱਸਿਆ ਜਾ ਰਿਹਾ ਕਿ ਵਿਦੇਸ਼ ਜਾਣਾ ਚਾਹੁੰਦੀ ਸੀ, ਇੱਦਾਂ ਦੀ ਕਿਹੜੀ ਚਾਹ ਜਿਹੜੀ ਬੱਚੇ ਨੂੰ ਨਾਲ ਨਹੀਂ ਲੈ ਕੇ ਜਾ ਪਾਈ ਉਹ?
ਅਰੁਣ, ਇਸ ਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਨੇ ਕਿ ਇਸ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਨਹੀਂ ਦੱਸਿਆ ਸੀ, ਕਿਉਂਕਿ ਇਹ ਬਠਿੰਡਾ ਦੇ ਕਿਸੇ ਪਿੰਡ ਦੇ ਵਿੱਚ ਰਹਿੰਦੀ ਹੈ ਤੇ ਉੱਥੇ ਵੀ ਇਸ ਨੇ ਆਪਣੇ ਪਰਿਵਾਰ ਨੂੰ ਨਹੀਂ ਦੱਸਿਆ ਸੀ ਵੀ ਇਸ ਨੇ ਜਿਹੜਾ ਹਰਦੀਪ ਸਿੰਘ ਦੇ ਨਾਲ ਸ਼ਾਦੀ ਕੀਤੀ ਹੈ, ਲਵ ਮੈਰਿਜ ਕੀਤੀ ਹੈ, ਤਾਂ ਇੱਕ ਬੱਚਾ ਵੀ ਹੈ।
ਜੀ ਜੀ
ਬੱਚਾ ਇਸ ਨੇ ਘਰ ਦੇ ਵਿੱਚ ਦੱਸਿਆ ਸੀ ਵੀ ਅਸੀਂ ਗੋਦ ਲਿਆ ਹੋਇਆ ਹੈ, ਮੈਂ ਵੈਸੇ ਹੀ ਪਾਲਣ ਦੇ ਲਈ ਇਹ ਬੱਚਾ ਜਿਹੜਾ ਗੋਦ ਲਿਆ ਹੋਇਆ। ਤੇ ਸਭ ਤੋਂ ਵੱਡਾ ਜਿਹੜਾ ਕਾਰਨ ਸਾਹਮਣੇ ਆਇਆ ਵੀ ਬੱਚੇ ਨੂੰ ਕਿਉਂ ਮਾਰਿਆ ਗਿਆ, ਇਹ ਦੁਬਈ ਜਾਣਾ ਚਾਹੁੰਦੀ ਸੀ ਤੇ ਦੁਬਈ ਜਾਣ ਤੋਂ ਪਹਿਲਾਂ ਜਦੋਂ ਬੱਚੇ ਦੇ ਕੋਈ ਡਾਕੂਮੈਂਟ ਨਹੀਂ ਬਣੇ ਸੀ, ਕਿਉਂਕਿ ਉਸ ਬੱਚੇ ਦਾ ਬਰਥ ਸਰਟੀਫਿਕੇਟ ਨਹੀਂ ਬਣਿਆ ਸੀ, ਤਾਂ ਬਰਥ ਸਰਟੀਫਿਕੇਟ ਤੋਂ ਬਾਅਦ ਇਸਨੇ ਇਹ ਵੀ ਦੱਸਿਆ ਵੀ ਨਾ ਤਾਂ ਉਸਦਾ ਕੋਈ ਆਧਾਰ ਕਾਰਡ ਸੀ, ਵੀ ਮਤਲਬ ਕੋਈ ਵੀ ਆਇਡੈਂਟੀਫਿਕੇਸ਼ਨ ਪ੍ਰੂਫ ਉਸਦਾ ਨਹੀਂ ਬਣਿਆ ਸੀ, ਜਿਸ ਦੇ ਕਾਰਨ ਇਸਨੇ ਆਪਣੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਜੀ ਜੀ।
ਤਾਂ ਜਦੋਂ ਉਸਦੇ ਲੱਤ ਲੱਗਦੀ ਹੈ ਗਰਦਨ ਦੇ ਵਿੱਚ, ਇਦਾਂ ਦੱਸਿਆ ਜਾ ਰਿਹਾ, ਤੇ ਉਸ ਤੋਂ ਬਾਅਦ ਬੱਚੇ ਦੀ ਮੌਤ ਹੋ ਜਾਂਦੀ ਹੈ ਤੇ ਇਹ ਬੱਸ ਦੇ ਵਿੱਚ ਬਿਠਾ ਕੇ ਬੱਚੇ ਨੂੰ ਤੇ ਮਾਨਸਾ ਬੱਸ ਸਟੈਂਡ ਛੱਡ ਜਾਂਦੀ ਹੈ। ਜੀ,
ਤੇ ਬੱਚੇ ਦੇ ਪਿਤਾ ਬਾਰੇ ਕੀ ਜਾਣਕਾਰੀ ਮਿਲ ਪਾਈ ਹੈ ਜੀ?
ਜੋ ਬੱਚੇ ਦਾ ਪਿਤਾ ਹੈ ਹਰਦੀਪ ਸਿੰਘ, ਉਹ ਜੇਲ੍ਹ ਦੇ ਵਿੱਚ ਹੈ, ਉਹ 3 ਸਾਲਾਂ ਤੋਂ ਜੇਲ੍ਹ ਦੇ ਵਿੱਚ ਹੈ।
ਜੀ
ਤਾਂ ਇਸੇ ਕਰਕੇ ਕਹਿ ਸਕਦੇ ਹਾਂ ਵੀ ਇਸ ਦੀ ਬੱਚੇ ਦੀ ਮਾਂ ਜਿਹੜੀ ਹੈ ਉਹ ਦੁਬਈ ਜਾਣਾ ਚਾਹੁੰਦੀ ਸੀ ਇਕੱਲੀ, ਤਾਂ ਉਹ ਪਲਾਨਿੰਗ ਕਰ ਰਹੀ ਸੀ, ਤਾਂ ਉਹ ਪਲਾਨਿੰਗ ਦੇ ਤਹਿਤ ਹੀ ਇਸ ਬੱਚੇ ਨੂੰ ਜਿਹੜਾ ਇਸਨੇ ਦਰਿੰਦਗੀ ਦੇ ਨਾਲ ਕਤਲ ਕਰ ਦਿੱਤਾ। ਜੀ।
ਜੀ, ਬਹੁਤ ਬਹੁਤ ਧੰਨਵਾਦ ਪਰਮਦੀਪ ਜ਼ਿਆਦਾ ਜਾਣਕਾਰੀ ਤੇ। ਦੱਸ ਦਈਏ ਕਿ ਮਾਂ ਦੇ ਵਿਦੇਸ਼ ਜਾਣ ਦੀ ਚਾਹ ਦੇ ਵਿੱਚ ਬੱਚਾ ਰੋੜਾ ਬਣ ਰਿਹਾ ਸੀ। ਬੱਚੇ ਦਾ ਕੋਈ ਪਹਿਚਾਨ ਪੱਤਰ ਨਹੀਂ ਸੀ, ਜਿਸ ਦੇ ਕਾਰਨ ਇੱਕ ਮਾਂ ਨੇ ਆਪਣੇ ਹੀ ਮਾਸੂਮ ਪੁੱਤ ਨੂੰ, 7 ਵਰਿਆਂ ਦੇ ਪੁੱਤ ਨੂੰ ਕਤਲ ਕਰ ਦਿੱਤਾ। ਹੱਥੀਂ ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਚੁੱਕੀ ਤੇ ਲਾਸ਼ ਮਾਨਸਾ ਦੇ ਬੱਸ ਅੱਡੇ ਦੇ ਅੰਦਰ ਰੱਖਿਆ ਆਉਂਦੀ ਹੈ, ਬੱਸ ਅੱਡੇ ਦੇ ਅੰਦਰ ਛੱਡ ਆਉਂਦੀ ਹੈ। ਫਿਲਹਾਲ ਲਵਾਰਸ ਲਾਸ਼ ਅਗਲੇ ਦਿਨ ਸਵੇਰੇ ਮਿਲਦੀ ਹੈ। ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਚਾਚੇ ਵੱਲੋਂ ਜਦੋਂ ਲਾਸ਼ ਦੀ ਪਹਿਚਾਣ ਕੀਤੀ ਗਈ ਤਾਂ ਮਾਮਲੇ ਦੀਆਂ ਪਰਤਾਂ ਖੁੱਲ ਗਈਆਂ, ਕਈ ਪਰਤਾਂ ਖੁੱਲੀਆਂ। ਮਾਂ ਨੇ ਸਿਰਫ ਦੁਬਈ ਜਾਣ ਦੇ ਲਾਲਚ ਵਿੱਚ ਆਪਣੇ ਹੀ 7 ਵਰਿਆਂ ਦੇ ਮਾਸੂਮ ਪੁੱਤ ਨੂੰ ਕਤਲ ਕਰ ਦਿੱਤਾ ਹੈ। ਬਹੁਤ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਜੋ ਤੁਹਾਡੀ ਸਕਰੀਨ ਤੇ ਨਜ਼ਰ ਆ ਰਿਹਾ। ਫਿਲਹਾਲ ਅਸੀਂ ਇਸ ਪੂਰੇ ਮਾਮਲੇ ਦੇ ਵਿੱਚ ਇਸ ਬੱਚੇ ਦੇ ਚਾਚੇ ਨਾਲ ਗੱਲਬਾਤ ਕੀਤੀ ਹੈ, ਜੋ ਪੁਲਿਸ ਨੂੰ ਉਸਨੇ ਕੰਪਲੀਟ ਕੀਤੀ ਹੈ ਇਸ ਮਾਮਲੇ ਤੇ, ਉਸ ਦਾ ਕੀ ਕਹਿਣਾ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਬਾਈ, ਕੀ ਨਾਮ ਹੈ?
ਅਮਨਦੀਪ ਸਿੰਘ ਜੀ।
ਕੀ ਲੱਗਦਾ ਤੁਸੀਂ ਬੱਚੇ ਦੇ?
ਚਾਚਾ ਜੀ ਮੈਂ।
ਕੀ ਨਾਮ ਸੀ ਬੱਚੇ ਦਾ?
ਅਗਮਜੋਤ ਸਿੰਘ ਹੈ ਜੀ।
ਕਿੰਨੀ ਉਮਰ ਸੀ ਉਹਦੀ?
8 ਸਾਲ ਦੀ ਸੀ।
ਕੀ ਲੱਗਦਾ ਕੱਲ ਪਰਸੋਂ ਦਾ ਉਹ ਬੱਚਾ ਪਿਆ, ਤੁਹਾਨੂੰ ਕਿਵੇਂ ਪਤਾ ਲੱਗਿਆ, ਕਿਵੇਂ ਪਹੁੰਚੇ ਹੋ ਅੱਜ ਇੱਥੇ?
ਮੈਂ ਜੀ ਦਿੱਲੀ ਜਾ ਰਿਹਾ ਸੀ ਮਾਲ ਲੈਣ। ਮੇਰੀ ਦੁਕਾਨ ਆ, ਮੇਲਾ ਲਾਉਣਾ ਮੈਂ, ਤੇ ਉੱਥੇ ਦਿੱਲੀ ਮੈਂ ਉੱਥੇ ਦਿੱਲੀ ਜਾ ਕੇ ਮੈਂ ਰਾਹ 'ਚ ਮੈਨੂੰ ਪਤਾ ਲੱਗਿਆ ਵੀ ਬੱਚੇ ਆਪਣਾ ਲੱਗ ਰਿਹਾ।
ਅੱਛਾ।
ਮੈਂ ਘਰੇ ਫੋਨ ਕਰਿਆ ਵੀ ਕਹਿੰਦੇ ਵੀ ਮੈਂ ਕਿਹਾ ਵੀ ਜੈਸਮੀਨ, ਉਹਦਾ ਨਾਂ ਸਾਡੇ ਜੈਸਮੀਨ ਰੱਖਿਆ ਹੋਇਆ ਮੇਰੇ ਭਰਜਾਈ ਦਾ।
ਹੂੰ ਹੂੰ
ਤੇ ਉਹ ਮੈਂ ਕਿਹਾ ਜੈਸਮੀਨ ਜੋਤ ਕਿੱਥੇ ਹੈਗਾ? ਕਹਿੰਦੀ ਵੀ ਮੈਂ ਕਹਿੰਦੀ ਉਹ ਤਾਂ ਉੱਥੇ ਹੈਗਾ, ਕਹਿੰਦੀ ਮੇਰੇ ਨਾਨਕੇ ਆ, ਆਪਦੇ ਨਾਨਕੇ ਛੱਡਿਆ ਹੋਇਆ, ਕਹਿੰਦੀ ਮੈਂ ਪੇਕਿਆਂ ਕੋਲੇ ਆ।
ਹੂੰ
ਮੈਂ ਕਿਹਾ ਜੋਤ ਲੱਗਦਾ, ਤੂੰ ਮੰਨ ਜਾ ਗੱਲ ਨੂੰ। ਕਹਿੰਦੀ ਨਹੀਂ ਨਹੀਂ, ਮੈਂ ਤਾਂ ਉੱਥੇ ਪੇਕੇ ਛੱਡਿਆ ਹੋਇਆ ਕਹਿੰਦੀ। ਤੇ ਉਦੋਂ ਬਾਅਦ ਮੈਂ ਫੇਰ ਕਾਲ ਕੱਟਤੀ। ਮੈਂ ਛੋਟੀ ਭੈਣ ਨੂੰ ਲਾਇਆ ਜਿਹੜੀ ਹੁਣ ਇੱਥੇ ਆਈ ਹੋਈ ਹੈ, ਤੇ ਮੈਂ ਕਿਹਾ ਵੀ ਉਹਨੇ ਮੈਨੂੰ ਫੇਰ ਫੋਨ ਕਰਿਆ, ਬਾਈ ਕਹਿੰਦੀ ਆਪਣਾ ਜੋਤ ਹੈ। ਮੈਂ ਫੇਰ ਫੋਨ ਲਾਇਆ, ਮਨ ਨਹੀਂ ਟਿਕਿਆ ਵੀ ਮੈਂ ਫਿਰ ਕਿਹਾ ਵੀ ਸੱਚੀ ਗੱਲ ਦੱਸ ਦੇ ਤੂੰ ਵੀ ਆਪਣਾ ਜੋਤ ਹੈ ਤੂੰ। ਮੈਂ ਕਿਹਾ ਸੱਚੀ ਗੱਲ ਕਿਉਂ ਨਹੀਂ ਦੱਸਦੀ? ਕਹਿੰਦੀ ਤੂੰ ਤਾਂ ਮੇਰੇ ਤੇ ਸ਼ੱਕ ਕਰਦਾ, ਕਹਿੰਦੀ ਤੂੰ ਇਹ ਇੰਨੀ ਗੱਲ ਹੈ ਨਹੀਂ ਕਹਿੰਦੀ। ਤੇ ਕਹਿੰਦੀ ਵੀ ਉਦੋਂ ਬਾਅਦ ਕਹਿੰਦੀ ਵੀ ਹਾਂ, ਮੇਰੀ ਮੰਮੀ ਨੂੰ ਭੇਜਿਆ ਹੱਥ ਮੈਂ ਘਰੇ ਆਪਦੀ, ਮੇਰੀ ਮੰਮੀ ਅੱਡ, ਅਸੀਂ ਅੱਡ ਰਹਿੰਦੇ ਆ, ਖੇਤ ਰਹਿੰਦੇ ਆ, ਉਰਲੇ ਘਰੇ ਭੇਜਿਆ। ਮੈਂ ਕਿਹਾ ਮੰਮੀ ਪਤਾ ਲੈ ਕੇ ਜਾ ਕੇ ਜਵਾਕ ਦਾ ਵੀ ਆਪਣਾ ਜਵਾਕ ਹੈਗਾ। ਤੇ ਜਦੋਂ ਮੰਮੀ ਇਹਨਾਂ ਦੇ ਘਰੇ ਆਈ ਤੇ ਮੰਮੀ ਨੂੰ ਇਹਨੇ ਜਵਾਬ ਦਿੱਤਾ, ਕਹਿੰਦੀ ਵੀ ਮੇਰੇ ਨਾਲ ਗੱਲ ਹੋ ਗਈ, ਕਹਿੰਦੀ ਹੁਣ ਤਾਂ ਉਹ ਸੁੱਤਾ ਪਿਆ ਹੈਗਾ, ਵੀ ਮੇਰੇ ਨਾਲ ਗੱਲ ਹੋ ਗਈ, ਉਹ ਤਾਂ ਠੀਕ ਠਾਕ ਆ, ਕਹਿੰਦੀ ਊਈਂ ਤੂੰ ਇਹਦਾ ਮੁੰਡਾ ਕੋਈ ਹੋਰ ਹੈਗਾ।
ਅੱਛਾ, ਕੀ ਨਾਂ ਇਹਦੇ ਮਾਤਾ ਪਿਤਾ ਦਾ ਕੀ ਨਾਮ ਹੈ?
ਇਹ ਗੱਲ ਤੇ ਗੱਲ ਹੋਈ ਹੈ ਜੀ ਸਾਡੇ। ਇਹਦੇ ਪਿਓ ਦਾ ਨਾਂ ਹਰਦੀਪ ਸਿੰਘ ਹੈ ਜੀ ਤੇ ਇਹਦੀ ਸਾਡੇ ਘਰੇ ਤਾਂ ਇਹਦਾ ਨਾਂ ਜੈਸਮੀਨ ਹੈ ਜੀ। ਉਹ ਉਹਦਾ ਨਾਂ ਪਤਾ ਨਹੀਂ ਵੀ ਸਾਨੂੰ ਕੀ ਹੈਗਾ, ਉਹ ਵੀਰਪਾਲ ਕਹਿੰਦੇ ਆ ਜੀ।
ਅੱਛਾ, ਕਿਹੜਾ ਪਿੰਡ ਹੈ?
ਸਾਡਾ ਪਿੰਡ ਤਲਵੰਡੀ ਸਾਬੋ ਹੈ ਜੀ ਤੇ ਇਹਨਾਂ ਦਾ ਪਿੰਡ ਹਾਲੇ ਸਾਨੂੰ ਕੁਝ ਨਹੀਂ ਪਤਾ ਜੀ।
ਅੱਛਾ ਅੱਛਾ, ਇਹ ਕਿੱਥੇ ਰਹਿੰਦੇ ਨੇ ਕੋਈ ਨਹੀਂ ਪਤਾ?
ਨਾ ਜੀ, ਇਹਨਾਂ ਦੀ ਲਵ ਮੈਰਿਜ ਹੋਈ ਸੀਗੀ ਤੇ ਵੀ ਸਾਡਾ ਉਹਨੂੰ ਕੋਈ ਪਤਾ ਨਹੀਂ ਵੀ ਮਾਂ ਪਿਓ।
ਅੱਛਾ, ਕੀ ਲੱਗਦਾ ਕਾਰਨ ਕੀ ਲੱਗਦਾ ਤੁਹਾਨੂੰ ਬੱਚੇ ਨੂੰ ਮਾਰਨ ਦਾ?
ਸਾਨੂੰ ਕਾਰਨ ਜੀ ਇਹਨੂੰ ਇਸੇ ਨੂੰ ਪਤਾ ਜੀ, ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ।
ਹੁਣ ਹੈ ਕਿੱਥੇ ਇਸ ਟਾਈਮ?
ਇਸ ਟਾਈਮ ਉਹ ਡੈੱਡ ਬੋਡੀ ਦਾ ਹਸਪਤਾਲ 'ਚ ਪਈ ਹੈ ਜੀ ਤੇ ਉਹ ਇਹਨਾਂ ਦੀ ਕਸਟਡੀ 'ਚ ਆ ਗਈ। ਉਹ ਰਾਤ ਮੈਂ ਬੁਲਾਈ ਸੀਗੀ ਨਾਲ ਵੀ ਮੈਂ ਕਿਹਾ ਤੂੰ ਆ ਇੱਥੇ ਆ ਕੇ ਗੱਲ ਕਰ ਮੇਰੇ ਨਾਲ।
ਅੱਛਾ, ਆ ਗਈ ਉਹ?
ਹਾਂ, ਉਹ ਹੁਣ ਇਹਨਾਂ ਇੱਥੇ ਲੈ ਕੇ ਆਂਦੀ ਅਸੀਂ ਜੀ।
ਓਕੇ,
ਹਾਂ, ਕਿਹੜਾ ਸਾਡੇ ਕੋਲੇ ਆ, ਉੱਥੇ ਬੁਲਾਈ ਆ ਉਹਨੂੰ, ਪੁੱਛ ਗਿੱਛ ਕਰੀ ਜਾਂਦੇ ਆ ਜੀ ਹਲੇ। ਬਾਕੀ ਗੱਲ
ਤੁਸੀਂ ਬੱਚੇ ਨੂੰ ਮਿਲਦੇ ਰਹਿੰਦੇ ਸੀ?
ਮੈਂ ਹੀ ਪਾਲਿਆ ਹੱਥ, ਮੇਰੇ ਹੱਥ ਦਾ ਪਲਿਆ ਜੀ ਉਹ। ਕਿਉਂ ਸਾਥੋਂ ਹੋ ਗਈ ਆ 4 ਕੁ ਦਿਨ ਪਹਿਲਾਂ ਕੱਟ ਹੋਇਆ ਜੀ।
ਕਿੰਨੇ ਚਿਰ ਪਹਿਲਾਂ ਅੱਡ ਹੋਏ ਤੁਹਾਡੇ ਤੋਂ?
ਮੇਰੀ ਦੁਕਾਨ ਤੇ ਖੜ ਕੇ ਆਇਆ ਹੈਗਾ, ਕੜਾ ਪਾਇਆ ਸਰਬਲੋ ਦਾ ਇੱਕ ਹੱਥ 'ਚ, ਇੱਕ 'ਚ ਚਾਂਦੀ ਰੰਗਾ ਕੜਾ ਪਾਇਆ, ਖੰਡੇ ਛਪੇ ਹੋਏ ਆ ਉਹਦੇ ਉੱਤੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਤੋਂ ਇਨਸਾਫ ਚਾਹੀਦਾ ਸਾਨੂੰ, ਸਾਡਾ ਬੱਚਾ ਬੇਦਰਕ ਮੌਤ ਮਾਰਿਆ ਗਿਆ ਜੀ। ਸਾਨੂੰ ਇਹੀ ਚੀਜ਼ ਆ ਵੀ ਇਹ ਇਕੱਲੀ ਨਹੀਂ ਕਿ ਕਈ ਜਾਣੇ ਆ, ਵੀ ਮੈਨੂੰ ਸ਼ੱਕ ਪੈ ਰਿਹਾ ਵੀ ਇਹ ਇਕੱਲੀ ਦਾ ਕੰਮ ਤਾਂ ਨਹੀਂ ਹੋ ਸਕਦਾ, ਕਿਉਂਕਿ ਐਡੀ ਵੱਡੀ ਡੈੱਡ ਬੋਡੀ ਚੱਕ ਕੇ ਲਿਆਉਣੀ ਵੀ ਬਹੁਤ ਵੱਡੀ ਗੱਲ ਹੈ, ਇੱਥੇ ਇੰਨੀ ਭੀੜ ਦੇ ਵਿੱਚ ਰੱਖਣੀ। ਇਹ ਇਨਸਾਫ ਚਾਹੀਦਾ ਜੀ, ਇਸ ਦਾ ਦੋਨੇ ਹੱਥ ਬੇਨਤੀ ਹੈ। ਸਾਡਾ ਆਪਦਾ ਜਵਾਕ ਤਾਂ ਜੇਲ੍ਹ 'ਚ ਬੈਠਾ ਜੀ, ਸਾਨੂੰ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹਨੇ ਕਰਤਾ ਇਹ ਕੰਮ।